ਨਾ ਘਰ ਛੱਡਿਆਂ ਸੁੱਖ ਹੈ, ਨਾ ਘਰ ਵਿੱਚ ਰਹਿੰਦਿਆਂ ਸੁੱਖ ਹੈ। ਪਰਮਾਤਮਾ ਦੀ ਸ਼ਰਨ ਵਿੱਚ ਆਉਣ ਵਾਲਾ ਗੁਰਮੁਖਾ ਸੁੱਖ ਹੀ ਸੁੱਖ ਹੈ। ਭਾਵ ਉਹ ਮਹਾਂਪੁਰਸ਼ ਜਿਹੜਾ ਤੂੰ ਤੂੰ ਕਰਦਾ ਉਹ ਬਾਬਾ ਨਹੀਂ, ਮਾਫ ਕਰਨਾ ਉਹ ਬਾਬਾ ਹੈ। ਜਿਹੜਾ ਮੈਂ ਮੈਂ ਕਰਦਾ ਉਹ ਪ੍ਰਵਾਨ ਨਹੀਂ। ਜਿਸ ਬਾਬੇ ਹਰੀ ਸਿੰਘ ਨੂੰ ਤੁਸੀਂ ਚੇਤੇ ਕਰ ਰਹੇ ਹੋ, ਹੁਣੇ ਭਾਈ ਸਾਹਿਬ ਨੇ ਦੱਸਿਆ ਹੈ, ਉਹਨੇ ਜ਼ਿੰਦਗੀ ਪਰਯੰਤ ਤੂੰ ਦਾ ਪ੍ਰਚਾਰ ਕੀਤਾ। ਆਪਾਂ ਤਾਂ ਬਹੁਤੇ ਮੈਂ ਦਾ ਪ੍ਰਚਾਰ ਕਰਦੇ, ਜਿਵੇਂ ਭਾਈ ਸਾਹਿਬ ਨੇ ਆਖਿਆ ਗਿਆਨੀ ਜੀ ਜੈਕਾਰਾ ਛੱਡੋ, ਇਹ ਗੁਰਮਤ ਨਹੀਂ ਜੇ, ਮਨਮਤ ਜੇ। ਜੈਕਾਰਾ ਛੱਡੋ ਕੇਵਲ ਤੇ ਕੇਵਲ ਗੁਰੂ ਦਾ। ਜੈਕਾਰ ਕੀਓ ਧਰਮੀਆਂ ਕਾ, ਪਾਪੀ ਕੋ ਡੰਡ ਦਿਓ ਏ। ਜੈਕਾਰਾ ਕਰੋ ਸ਼ਹੀਦਾਂ ਦਾ, ਜੈਕਾਰਾ ਛੱਡੋ ਸੰਤਾਂ ਦਾ, ਜੈਕਾਰਾ ਛੱਡੋ ਭਗਤਾਂ ਦਾ, ਆਪਣੇ ਜੈਕਾਰੇ ਕਾਹਦੇ? ਜੈਕਾਰ ਕੀਓ ਧਰਮੀਆਂ ਕਾ, ਪਾਪੀ ਕੋ ਡੰਡ ਦਿਓ ਏ। ਬਾਬਾ ਉਹ ਹੈ ਜਿਹੜਾ ਤੂੰ ਤੂੰ ਕਰਦਾ ਹੈ, ਜਿਹੜਾ ਮੈਂ ਮੈਂ ਕਰਦਾ ਉਹ ਬਾਬਾ ਨਹੀਂ। ਮੈਂ ਹੁਣੇ ਗੱਲ ਕਹੀ ਹੈ, ਪਿਓ ਹਰਨਾਕਸ਼ ਹੈ, ਬਜ਼ੁਰਗ ਹੈ, ਲੇਕਿਨ ਮੈਂ ਮੈਂ ਕਰਦਾ ਤੇ ਉਹਨੂੰ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਨੇ ਦੁਸ਼ਟ ਲਿਖਿਆ ਜੇ। ਲੇਕਿਨ ਉਹਦਾ ਪੁੱਤ ਤੂੰ ਤੂੰ ਕਰਦਾ, ਉਹਨੂੰ ਸੰਤ ਵੀ ਆਖਿਆ, ਉਹਨੂੰ ਭਗਤ ਵੀ ਆਖਿਆ। ਗੁਰਮੁਖੋ ਇਹ ਸੰਸਾਰ ਹੈ। ਹਰੀ ਸਿੰਘ ਨਾਂ ਦੇ ਇੱਥੇ ਕਈ ਵਿਅਕਤੀ ਹੋਏ ਨੇ, ਇੱਕ ਨਹੀਂ। ਸਾਨੂੰ ਮਹਾਂਪੁਰਸ਼ਾਂ ਦਾ ਦ੍ਰਿਸ਼ਟਾਂਤ ਪੜ੍ਹਾਇਆ ਸੀ, ਜਿੱਥੇ ਆਪਾਂ ਰਹਿ ਰਹੇ ਨਾ, ਇਹਨੂੰ ਕਹਿੰਦੇ ਨੇ ਸਰਾਂ। ਮੈਂ ਸ਼ਾਹ ਮੁਹੰਮਦ ਦੇ ਕਿਸੇ 'ਚ ਇੱਕ ਬੰਦ ਪੜ੍ਹਿਆ ਸੀ, ਇਹ ਜੱਗ ਸਰਾਂ ਮੁਸਾਫਰਾਂ ਦੀ, ਇੱਥੇ ਜ਼ੋਰ ਵਾਲੇ ਕਈ ਆ ਗਏ, ਸ਼ਦਾਦ ਨਮਰੂਦ ਫਰੌਨ ਜਿਹੇ, ਦਾਵਾ ਬੰਨ ਖੁਦਾ ਕਾ ਗਏ, ਅਕਬਰ ਸ਼ਾਹ ਦੇ ਵਿੱਚ ਦਿੱਲੀ ਦੇ ਜੀ ਫੇਰੀ ਵਾਂਗ ਵਣਜਾਰਿਆਂ ਪਾ ਗਏ, ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ ਵਾਜੇ ਕੂੜ ਦੀ ਕੀ ਵਜਾ ਗਏ। ਚਾਰ ਪੰਜ ਦਿਨ ਹੋਏ ਨੇ ਬਾਬੇ ਕਬੀਰ ਦੇ ਜਨਮ ਦਿਨ ਤੇ ਸਾਰੇ ਹਿੰਦੁਸਤਾਨ ਵਿੱਚ ਛੁੱਟੀ ਹੋਈ, ਲੇਕਿਨ ਅਕਬਰ ਦੇ ਨਾਂ ਦੀ ਛੁੱਟੀ ਕਰਦਾ ਹੀ ਕੋਈ ਨਹੀਂ। ਅਕਬਰ ਬਾਦਸ਼ਾਹ ਨੇ ਦਿੱਲੀ ਦੇ ਤਖਤ ਤੇ ਪੰਜਾਹ ਸਾਲ ਰਾਜ ਕੀਤਾ, ਲੇਕਿਨ ਅਕਬਰ ਦੇ ਨਾਂ ਤੇ ਕੋਈ ਸਕੂਲੇ ਛੁੱਟੀ ਨਹੀਂ। ਬਾਬੇ ਕਬੀਰ ਦੇ ਨਾਂ ਤੇ ਛੁੱਟੀ ਕਿਉਂ ਹੈ? ਕਿਉਂਕਿ ਬਾਬੇ ਕਬੀਰ ਨੇ ਖੁਦ ਬਿਆਨ ਦਿੱਤਾ, ਕਬੀਰ ਕੀ ਹੋਇਆ? ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੇ ਲਾਗੂ ਹਰ ਫਿਰੇ ਕਹਿਤ ਕਬੀਰ ਕਬੀਰ। ਆਪਾਂ ਤਾਂ ਰੱਬ ਦੇ ਮਗਰ ਫਿਰਦੇ ਆ ਨਾ, ਤੇ ਬਾਬੇ ਕਬੀਰ ਦੇ ਮਗਰ ਜਿਵੇਂ ਅੱਗੇ ਅੱਗੇ ਕਾਕਾ ਬੱਚਾ ਤੁਰਦਾ ਤੇ ਮਾਂ ਮਗਰ ਮਗਰ ਤੁਰਦੀ ਹੈ ਨਾ, ਪ੍ਰਭੂ ਬਾਬੇ ਕਬੀਰ ਨੂੰ ਆਪਣਾ ਬੇਟਾ ਜਾਣ ਕੇ ਤੇ ਮਗਰ ਮਗਰ ਤੁਰਿਆ ਫਿਰਦਾ। ਪਰ ਕਦੋਂ? ਕਬੀਰ ਮਨ ਨਿਰਮਲ ਭਇਆ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਇੱਥੇ ਕਈਆਂ ਨੇ ਕਹਿਣਾ ਵੀ ਗਿਆਨੀ ਜੀ ਨੇ ਸ਼ਾਇਦ ਆਰ ਐਸ ਦੀ ਗੱਲ ਕਰ ਗਿਆ, ਕਿਉਂਕਿ ਅੱਜ ਕੱਲ੍ਹ ਇਹ ਬੜੀਆਂ ਕੁੰਡੀਆਂ ਨੇ ਵੀ ਗੰਗਾ ਦਾ ਨਾਂ ਲੈ ਲਿਆ। ਮੈਂ ਵੇਖਿਆ ਹੈ, ਸੁਣਿਆ ਵੀ ਸੁਣਿਆ ਵੇਖਿਆ ਨਹੀਂ। ਆਮ ਆਪਾਂ ਪਾਣੀ ਭਰੀਏ ਨਾ ਕਿਸੇ ਬੋਤਲ 'ਚ ਤੇ ਬੋ ਮਾਰ ਜਾਂਦਾ ਹੈ, ਲੇਕਿਨ ਗੰਗਾ ਦਾ ਪਾਣੀ ਆਪਾਂ ਘਰ ਰੱਖੀਏ ਤੇ ਬੋ ਨਹੀਂ ਮਾਰਦਾ, ਉਹਨੂੰ ਤਾਂ ਮਹਾਨਤਾ ਦਿੱਤੀ ਹੈ। ਜਿਹੜਾ ਗੰਦਾ ਗੰਗਾ ਗੰਦਾ ਨਾ ਹੋਵੇ ਉਹ ਗੰਗਾ, ਜਿਹੜਾ ਗੰਦਾ ਹੋ ਗਿਆ ਉਹ ਗੰਗਾ ਨਹੀਂ ਹੋ ਸਕਦਾ। ਰਹੋ ਵਿਚਾਰ।
ਸੰਤ ਬਾਰੇ ਆਪਾਂ ਪੜ੍ਹਿਆ ਵੀ ਕੋਈ ਪੜ੍ਹੇ ਵੇਦ, ਕੋਈ ਕਤੇਬ, ਕੋਈ ਓਢੇ ਨੀਲ, ਕੋਈ ਸਫੇਦ, ਕੋਈ ਕਹੇ ਤੁਰਕ, ਕੋਈ ਕਹੇ ਹਿੰਦੂ, ਕੋਈ ਬਾਂਸ਼ੇ ਭਿਸਤ, ਕੋਈ ਸੁਰਗਿੰਦੂ। ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਬਾਬਾ Kabir Ji ਕਹਿੰਦੇ ਵੀ ਜਿਨ੍ਹਾਂ ਵਾਹਿਗੁਰੂ ਦੇ ਹੁਕਮ ਨੂੰ ਸਮਝ ਲਿਆ ਨਾ, ਉਹਨਾਂ ਨੂੰ ਪਰਮੇਸ਼ਰ ਦਾ ਭੇਦ ਆ ਗਿਆ। ਤੇ ਵਾਹਿਗੁਰੂ ਦਾ ਹੁਕਮ ਕੀ ਹੈ? ਨਾਨਕ ਹੁਕਮੈ ਜੇ ਬੁੱਝੈ ਧਉਮੇ ਕਹਿ ਨ ਕੋਇ। ਬਸ ਫਰਕ ਇੰਨਾ ਜੀ, ਜਿਨ੍ਹਾਂ ਨੇ ਹੁਕਮ ਨੂੰ ਬੁੱਝ ਲਿਆ, ਜਿਨ੍ਹਾਂ ਨੇ ਮੈਂ ਨੂੰ ਛੱਡ ਦਿੱਤਾ, ਉਹਨੂੰ ਆਪਾਂ ਕਹਾਂਗੇ ਸੰਤ, ਉਹਨੂੰ ਕਹਾਂਗੇ ਮਹਾਂਪੁਰਖ, ਉਹਨੂੰ ਕਹਾਂਗੇ ਬ੍ਰਹਮ ਗਿਆਨੀ। ਤੇ ਜੇ ਮੈਂ ਨਹੀਂ ਛੱਡੀ ਤੇ ਬਾਤ ਨਹੀਂ ਜੇ ਬਣਨੀ। ਆਪਾਂ ਛੱਡਦੇ ਨਹੀਂ। ਇੱਕ ਸਾਹਮਣੇ ਮੇਰੇ ਦ੍ਰਿਸ਼ਟਾਂਤ ਆ ਗਿਆ, ਚਾਰ ਨੌਜਵਾਨ, ਉਹਨਾਂ ਦਾ ਮਨ ਬਣਿਆ ਵੀ ਆਪਾਂ ਦੂਜੇ ਪਾਸੇ ਦਰਿਆ ਦੇ ਜਾ ਕੇ ਤੇ ਉੱਥੇ ਖਾਣਾ ਪੀਣਾ, ਪਿਕਨਿਕ ਮੰਗਾਉਣੀ। ਪਿਕਨਿਕ ਪਤਾ ਨਹੀਂ ਕੀ ਬਣਾ ਹੁੰਦੀ, ਪੜ੍ਹਿਆ ਸੁਣਿਆ ਪਿਕਨਿਕ ਹੁੰਦੀ ਹੈ। ਉਹ ਚਾਰੇ ਬੰਦਿਆਂ ਨਸ਼ਾ ਕੀਤਾ, ਬੇੜੀ 'ਚ ਬਹਿ ਗਏ ਤੇ ਚੱਪੂ ਮਾਰੀ ਗਏ। ਉਧਰੋਂ ਦਿਨ ਦਾ ਚੜ੍ਹਾਅ ਆਇਆ ਤੇ ਉਹਨਾਂ 'ਚੋਂ ਇੱਕ ਬੰਦਾ ਕਹਿਣ ਲੱਗਾ ਵੀ ਹੁਣ ਸਾਹ ਲੈ ਲਈਏ, ਇਸ ਤਰ੍ਹਾਂ ਨਾ ਕਰੋ, ਆਰਾਮ ਕਰੀਏ, ਵੀ ਆਪਾਂ ਕੰਢੇ ਤੇ ਆ ਗਏ ਹਾਂ ਤੇ ਚੱਪੂ ਨਾ ਮਾਰੀਏ। ਤੇ ਇਹ ਕਹਿਣ ਲੱਗਾ, ਭਾਈਏ ਆਪਾਂ ਕੰਢੇ ਤੇ ਆਏ ਨਹੀਂ, ਆਪਾਂ ਕੰਢੇ ਤੋਂ ਤੁਰੇ ਹੀ ਨਹੀਂ। ਉਹ ਕਿਉਂ? ਜਿਹੜੇ ਬੇੜੀਆਂ ਵਾਲੇ ਭਰਾ ਨੇ ਨਾ, ਉਹ ਰਾਤ ਨੂੰ ਆਪਣੀਆਂ ਬੇੜੀਆਂ ਨੂੰ ਕਿੱਲੇ ਨਾਲ ਬੰਨ੍ਹ ਜਾਂਦੇ ਨੇ ਵੀ ਸਵੇਰੇ ਆਣ ਕੇ ਖੋਲ੍ਹ ਲਾਂਗੇ। ਉਹ ਸਵੇਰੇ ਆਣ ਕੇ ਕਿੱਲੇ ਦੇ ਨਾਲੋਂ ਬੇੜੀ ਨੂੰ ਖੋਲ੍ਹ ਕੇ ਤੇ ਮੁੜ ਕੇ ਮੁਸਾਫਰ ਬਿਠਾ ਕੇ ਤੇ ਚੱਪੂ ਲਾ ਕੇ ਦੂਜੇ ਪਾਸੇ ਜਾਂਦੇ ਨੇ। ਉਹਦਾ ਭਾਵ ਇਹ ਹੈ, ਉਹਨਾਂ ਨੇ ਸਾਰੀ ਰਾਤ ਚੱਪੂ ਮਾਰੇ ਮਾਰੇ ਨੇ, ਪਰ ਰੱਸਾ ਨਹੀਂ ਖੋਲ੍ਹਿਆ। ਜਿੰਨਾ ਚਿਰ ਗੁਰਮੁਖ ਆਪਾਂ ਮੈਂ ਦਾ ਰੱਸਾ ਨਾ ਨਾ ਖੋਲ੍ਹਿਆ, ਜਿੰਨੇ ਮਰਜ਼ੀ ਜੈਕਾਰੇ ਛੱਡੀ ਜਾਈਏ, ਦਾਨ ਪੁੰਨ ਕਰੀ ਜਾਈਏ, ਪਰ ਸਾਡੀ ਬੇੜੀ ਬੰਨੇ ਨਹੀਂ ਲੱਗਣੀ। ਜਿੰਨੇ ਮਰਜ਼ੀ ਚੱਪੂ ਮਾਰੀ ਚੱਲੀਏ, ਚੱਪੂ ਨੇ ਚੱਪੂ ਮਾਰੇ ਤਾਂ ਸਫਲਾ ਨੇ, ਕਿਤੇ ਮੈਂ ਦੇ ਕਿੱਲੇ ਦੇ ਨਾਲ ਰੱਸਾ ਕੱਟੀਏ ਤੇ ਸਾਡੀ ਬੇੜੀ ਤਾਂ ਚੱਲੇਗੀ। ਤੇ ਉਹ ਜਿਹੜੇ ਇਸ ਪਾਸੇ ਦੇ ਨੇ, ਉਹਨਾਂ ਬਾਰੇ ਪੜ੍ਹਦੇ, ਆਪ ਗਵਾਈਏ ਤਾਂ ਸ਼ਹੁ ਪਾਈਏ, ਔਰ ਕੈਸੀ ਚਤਰਾਈ, ਸੌ ਨਜ਼ਰ ਕਰ ਦੇਖੇ ਸੋ ਦਿਨ ਲੇਖੇ, ਕਾਮਣ ਨੌ ਨਿਧ ਪਾਈ। ਆਪ ਗਵਾਈਏ ਕਿਵੇਂ? ਕੀਰਤਪੁਰ ਸਾਹਿਬ ਦੀ ਘਟਨਾ ਹੈ। ਇੱਕ ਭਾਈ ਭਗਤੂ ਜੀ ਹੋਏ ਨੇ ਗੁਰੂ ਰਾਮਦਾਸ ਪਾਤਸ਼ਾਹ ਦੇ ਹੁਕਮ ਦੇ ਨਾਲ, ਬਾਬੇ ਆਦਮ ਦੇ ਘਰ ਭਾਈ ਭਗਤੂ ਹੋਏ ਨੇ। ਲੰਮੀ ਕਥਾ, ਉਹ ਅੱਜ ਦਾ ਟੌਪਿਕ ਨਹੀਂ। ਉਸ ਭਾਈ ਭਗਤੂ ਦੇ ਦੋ ਬੇਟੇ ਸਨ, ਇੱਕ ਭਾਈ ਜੀਵਨ ਤੇ ਦੂਜਾ ਭਾਈ ਗੌਰਾ। ਕਰਤਾਰਪੁਰ ਸਾਹਿਬ ਇਹ ਘਟਨਾ ਵਾਪਰੀ ਹੈ। ਇੱਕ ਬੀਬੀ ਦਾ ਬੇਟਾ ਗੁਜ਼ਰ ਗਿਆ ਤੇ ਗੁਰੂ ਸਮਰੱਥ ਹੈ, ਮਾਵਾਂ ਨੂੰ ਪੁੱਤ ਪਿਆਰੇ ਹੁੰਦੇ ਨੇ। ਉਹਨੇ ਧੰਨ ਗੁਰੂ ਰਾਏ ਹਰ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰ, ਕਿਉਂਕਿ ਮੈਂ ਤੇਰੇ ਬਾਰੇ ਸੁਣਿਆ ਟੂਟੀ ਗੰਢ ਨਹਾਰ ਗੋਪਾਲ, ਤੂੰ ਟੁੱਟੀ ਗੰਢ ਦੇਣਾ ਤੇ ਮੇਰੇ ਪੁੱਤਰ ਨੂੰ ਜੀਵਨ ਦੇ। ਗੁਰੂ ਹਰਿ ਸੱਚੇ ਪਾਤਸ਼ਾਹ ਨਿਗਾਹ ਕੀਤੀ ਤੇ ਕਹਿਣ ਲੱਗੇ, ਗੁਰਮੁਖੋ ਜੋੜ ਤਾਂ ਦਿਆਂਗਾ, ਪਰ ਤੁਹਾਡੇ ਚੋਂ ਕੋਈ ਆਪਣੀ ਉਮਰ ਦੇਵੇ ਤੇ ਤਾਂ ਹੀ ਆ ਨਾ।
ਜੇ ਮੈਂ ਤਖਤ ਪੋਸ਼ ਤੇ ਬੈਠਾ ਹਾਂ, ਇਤਿਹਾਸ ਕਹਿੰਦੇ ਕਿ ਉਹ ਭਾਈ ਜੀਵਨ, ਭਾਈ ਭਗਤ ਦਾ ਛੋਟਾ ਬੇਟਾ, ਉਹ ਮਹਾਰਾਜ ਦੇ ਪਿਛਲੇ ਪਾਸੇ ਬੈਠਾ ਸੀ। ਉਹਨੇ ਮਗਰੋਂ ਮੱਥਾ ਟੇਕਿਆ, ਤੰਬੂ 'ਚ ਗਿਆ, ਜਪਜੀ ਸਾਹਿਬ ਦਾ ਸੰਪੂਰਨ ਪਾਠ ਕਰਕੇ ਆਖਿਆ, ਪਾਤਸ਼ਾਹ ਜੇ ਮੇਰੇ ਸਰੀਰ ਦਿੱਤਿਆਂ ਇਹਦਾ ਜੀਵਨ ਬਚਦਾ ਤੇ ਮੇਰੇ ਪ੍ਰਾਣ ਲੈ ਲਾ, ਇਹਨੂੰ ਜੀਵਨ ਦੇ ਦੇ। ਇਹ ਸਾਡਾ ਸਿੱਖ ਇਤਿਹਾਸ ਹੈ। ਭਾਈ ਜੀਵਨ ਚੜ੍ਹਾਈ ਕਰ ਗਿਆ, ਉਸ ਬੀਬੀ ਦਾ ਬੇਟਾ ਜਿੰਦਾ ਹੋ ਗਿਆ ਤੇ ਸਿੱਖਾਂ ਨੇ ਵਧਾਈਆਂ ਦਿੱਤੀਆਂ। ਗੁਰਦੇਵ ਕਹਿੰਦੇ, ਗੁਰਮੁਖ ਮੈਂ ਤੁਹਾਡੀਆਂ ਵਧਾਈਆਂ ਨੂੰ ਕੀ ਕਰਾਂ, ਇਹ ਬੀਬੀ ਦਾ ਪੁੱਤਰ ਗਿਆ ਪਰ ਮੇਰਾ ਤਾਂ ਚਲਾ ਗਿਆ ਨਾ। ਕਿਉਂਕਿ ਆਪਾਂ ਪੜ੍ਹਦੇ ਹਾਂ, ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਗੁਰੂ ਨਾਨਕ ਦਾ ਪਿਆਰ ਆਪਣੇ ਸਿੱਖਾਂ ਦੇ ਨਾਲ ਆਪਣੇ ਪੁੱਤਰਾਂ ਨਾਲੋਂ ਭੋਰਾ ਘੱਟ ਨਹੀਂ, ਬਰਾਬਰ ਦਾ ਪਿਆਰ ਹੈ। ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਇਹ ਗੁਰੂ ਨਾਨਕ ਦੇ ਘਰ ਵਿੱਚ ਇਹ ਵਿਸ਼ੇਸ਼ ਗੱਲ ਹੈ। ਮਹਾਂਪੁਰਸ਼ ਆਪਾਂ ਰੋਜ਼ ਪੜ੍ਹਦੇ ਹਾਂ, ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਇਹ ਨਹੀਂ ਵੀ ਆਪਾਂ ਸੰਤ ਕੋਲ ਗਏ ਤੇ ਸਾਨੂੰ ਉਹਨਾਂ ਨਿੱਕੀਆਂ ਲਾਚੀਆਂ ਕਰ ਦਿੱਤੀਆਂ ਨੇ, ਕੋਈ ਪਾਣੀ ਕਰਕੇ ਦਿੱਤਾ ਜਾਂ ਕੋਈ ਹੋਰ ਧਾਗਾ ਧੂਗਾ ਕਰਕੇ ਦਿੱਤਾ, ਉਹ ਨਹੀਂ। ਅਕੋਰਡਿੰਗ ਟੂ ਗੁਰੂ ਕੀ ਬਾਣੀ, ਸਾਧ ਨੂੰ ਵੇਖਦਿਆਂ ਸਾਰ ਬੰਦੇ ਦੋ ਇਕੱਠੇ ਜਾਣ, ਉਹਨੂੰ ਸਾਧ ਕਹਿੰਦੇ ਹਨ। ਸਾਧ ਕੋਈ ਧਾਗਾ ਨਹੀਂ ਦਿੰਦਾ, ਸਾਧ ਨੂੰ ਵੇਖਣ ਵਿੱਚ ਇੰਨੀ ਤਾਕਤ ਹੈ ਅਕੋਰਡਿੰਗ ਟੂ ਗੁਰੂ ਕੀ ਬਾਣੀ। ਇਹਦੇ ਬਾਰੇ ਇੱਕ ਉਦਾਹਰਨ ਮੈਂ ਆਪਣੇ ਕੋਲੋਂ ਕਹਾਂ ਤੇ ਹੋ ਸਕਦਾ ਉਹ ਢਿੱਲੀ ਹੋਵੇ। ਅਸੀਂ ਸਿੱਖ ਮਜ਼ਹਬ ਵਿੱਚ ਭਾਈ ਗੁਰਦਾਸ ਦੀ ਬਾਣੀ ਨੂੰ ਗੁਰੂ ਕੀ ਬਾਣੀ ਦੀ ਕੁੰਜੀ ਕਹਿੰਦੇ ਆ। ਉਹਨਾਂ ਨੇ ਇੱਕ ਉਦਾਹਰਨ ਦਿੱਤੀ ਹੈ ਆਪਣੀ ਵਾਰਾਂ ਦੇ ਵਿੱਚ, ਕਹਿੰਦੇ ਮਹਾਂਪੁਰਖ ਅਚਾਨਚੱਕ ਜਾਣ ਕੇ ਨਹੀਂ, ਮਹਾਂਪੁਰਖ ਅਚਾਨਚੱਕ ਗਣਕਾ ਵਾਲੇ ਆਏ ਖਲੋਤਾ। ਇਹਨੂੰ ਚਿੱਥੋ ਸਾਰੀ ਪੌੜੀ ਨੂੰ। ਗਣਕਾ ਦਾ ਲਫ਼ਜ਼ ਜਿਹੜਾ ਨਾ, ਇਹ ਮੰਨੂ ਸਿਮਰਤੀ ਚੋਂ ਨਿਕਲਿਆ ਜੇ। ਜਿਹੜੀਆਂ ਹਿੰਦੂ ਧਰਮ ਦੀਆਂ ਸਤਾਈ ਸਿਮਰਤੀਆਂ ਨੇ, ਉਹਨਾਂ 'ਚ ਇੱਕ ਮੰਨੂ ਸਿਮਰਤੀ, ਤੇ ਮੰਨੂ ਸਿਮਰਤੀ 'ਚ ਉਹਨਾਂ ਨੇ ਮਨੁੱਖ ਦੀ ਵੰਡ ਚਾਰ ਭਾਗਾਂ ਵਿੱਚ ਕੀਤੀ ਹੈ, ਖੱਤਰੀ, ਬ੍ਰਾਹਮਣ, ਸੂਤ ਤੇ ਵੈਸ। ਤੇ ਤੀਜੇ ਨੰਬਰ ਤੇ ਜਿਹੜਾ ਵੈਸ ਹੈ, ਵੈਸ ਦਾ ਭਾਵ ਕੁਝ ਲੈਣਾ ਕੁਝ ਦੇਣਾ, ਉਥੋਂ ਬਣਿਆ ਵੇਸਵਾ, ਭਾਵ ਜੋ ਤਨ ਦੇ ਕੇ ਆਪਣਾ ਧਨ ਕਮਾਉਂਦੀ ਉਹਨੂੰ ਵੇਸਵਾ ਕਹਿੰਦੇ ਹਨ। ਵਪਾਰਕ ਬਿਰਤੀ ਨੂੰ ਵੇਸਵਾ ਕਿਹਾ ਗਿਆ, ਭਾਵੇਂ ਕੋਈ ਵੀ ਹੋਵੇ, ਕਿਉਂਕਿ ਆਪਾਂ ਨੂੰ ਹਦਾਇਤ ਹੈ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਆਪਾਂ ਕੋਈ ਵੀ ਕਰਮ ਕਰਦੇ ਤੇ ਆਪਾਂ ਪਹਿਲਾਂ ਕਹਿੰਦੇ ਵੀ ਮੈਨੂੰ ਆਹ ਚਾਹੀਦਾ, ਇਹ ਨਹੀਂ, ਇਹ ਨਹੀਂ ਚਾਹੀਦਾ। ਤੂੰ ਆਪਣਾ ਕੰਮ ਕਰ, ਗੁਰੂ ਆਪਣਾ ਕਰਮ ਕਰੇਗਾ। ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਗੁਰੂ ਰਾਮਦਾਸ ਪਾਤਸ਼ਾਹ ਨੇ ਕਲੀਅਰ ਕੱਟ ਫਰਮਾਇਆ, ਧਨਾਸਰੀ ਮਹੱਲਾ ਚੌਥਾ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇਂ ਮੇਰੇ ਮਨਾ। ਪਰ ਪਾਵੇਂਗਾ ਕਦੋਂ? ਜਪ ਮਨ ਸਤਨਾਮ ਸਦਾ ਸਤਨਾਮ। ਇਹ ਨਹੀਂ ਵੀ ਆ ਕਈ ਬੰਦੇ ਵੇਖੇ ਨੇ, ਕੱਤੇ ਦਾ ਮਹੀਨਾ ਤੇ ਵਿਸਾਖ ਦਾ ਤੇ ਮਾਘੀ ਦਾ, ਤਿੰਨ ਮਹੀਨੇ ਇਸ਼ਨਾਨ ਦਾ ਨਾਗਾ ਨਹੀਂ ਪਾਉਂਦੇ, ਮੁੜ ਕੇ ਨੌ ਮਹੀਨੇ ਭਾਵੇਂ ਨਹਾਉਣ ਹੀ ਨਾ।
ਗਿਆਨੀ ਜੀ, ਅਸੀਂ ਮਾਘ 'ਚ ਕਦੇ ਨਾਗਾ ਨਹੀਂ ਪਾਇਆ, ਮੈਂ ਪੋਹ ਸੰਗ ਵੜਦਾ। ਪੋਹ ਤਾਂ ਐਡਾ ਇਤਿਹਾਸਕ ਮਹੀਨਾ ਹੈ। ਮੈਂ ਮੈਂ ਕਿਸੇ ਵਿਦਵਾਨ ਕੋਲੋਂ ਸੁਣਿਆ, ਗਿਆਨੀ ਸ਼ਾਇਦ ਆਪਣੇ ਕੋਲੋਂ ਜਿਹੜੇ ਮਾਨ ਸਿੰਘ ਝੌਰੇ ਨੇ, ਉਹ ਕਹਿੰਦਾ ਸੀ ਪੋਹ ਦੇ ਮਹੀਨੇ 'ਚ ਮੰਜੇ ਤੇ ਨਾ ਪਿਆ ਕਰੋ। ਪੁੱਛਿਆ ਕਿਉਂ? ਕਹਿੰਦਾ ਯਾਦ ਕਰੋ ਠੰਡੇ ਬੁਰਜ ਨੂੰ, ਮਾਤਾ ਗੁਜਰ ਕੌਰ ਤੇ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਕੋਲ ਰਜਾਈ ਹੈਗੀ ਸੀ, ਤੇ ਤੂੰ ਰਜਾਈ ਤਾਰ ਕੇ ਨਾ ਭੀਟ ਛੱਡ ਦਿਓ, ਠੰਡ ਹੋ ਜਾਏ। ਯਾਦ ਕਰ ਠੰਡੇ ਬੁਰਜ ਨੂੰ, ਯਾਦ ਕਰ ਚਮਕੌਰ ਦੀ ਗੜ੍ਹੀ ਚੋਂ ਨਿਕਲਿਆ ਬਾਪੂ ਗੁਰੂ ਗੋਬਿੰਦ ਸਿੰਘ ਮਹਾਰਾਜ, ਸਾਹਿਬਜ਼ਾਦਿਆਂ ਦੇ ਤਨ ਭੁੰਨੇ ਪਏ ਨੇ ਤੇ ਬਾਬਾ ਦਇਆ ਸਿੰਘ ਤਨ ਨੂੰ ਢੱਕਣ ਲੱਗਾ ਤੇ ਗੁਰੂ ਗੋਬਿੰਦ ਸਿੰਘ ਨੇ ਆਖਿਆ, ਦਇਆ ਸਿੰਘ ਇਹ ਗਲਤ ਕੰਮ ਨਾ ਕਰ। ਆਪਾਂ ਐਵੇਂ ਨਹੀਂ ਪੜ੍ਹਦੇ, ਵਾ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਅਕੇਲਾ ਤੋਂ ਭਾਵ ਯੂਨੀਕ ਪਰਸਨ, ਗੁਰੂ ਗੋਬਿੰਦ ਸਿੰਘ ਵਰਗਾ ਕੋਈ ਨਹੀਂ ਹੋਇਆ। ਕੋਈ ਪੱਖ ਵਿਚਾਰ ਲਓ ਤੁਸੀਂ, ਕੋਈ ਪੱਖ ਵਿਚਾਰ ਲਓ।